ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਵੀਡੀਓ ਦਿਖਾ ਰਹੇ ਆ ਜੀ, ਇਸ ਘਰ ਦੇ ਵਿੱਚ ਬਾਈ ਵਪਾਰ ਦਾ ਕੰਮ ਕਰਦਾ। ਵਿਕਰੀ ਵਾਸਤੇ ਦੋਸਤੋ ਬਾਈ ਕੋਲੇ ਨਗ ਆਉਂਦੇ ਆ ਜੀ। ਅੱਜ ਤਿੰਨ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਉਣੇ ਆ ਜੀ। ਹਮੇਸ਼ਾ ਹੀ ਤਿੰਨ ਤਿੰਨ ਚਾਰ ਚਾਰ ਨਗ ਇਸ ਘਰ ਦੇ ਵਿੱਚੋਂ ਦਿਖਾਉਂਦੇ ਰਹੀਦਾ ਤੁਹਾਨੂੰ। ਤੇ ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੇ ਉੱਤੇ ਫੋਕਸ ਆ ਬਾਈ ਦਾ। ਵਧੀਆ ਕੱਟੀਆਂ ਝੋਟੀਆਂ ਇੱਥੇ ਆਉਂਦੀਆਂ, ਠੀਕ ਹੈ ਜੀ। ਅੱਜ ਵੀ ਤੁਹਾਨੂੰ ਬਹੁਤ ਸੋਹਣੀਆਂ ਤਿੰਨ ਝੋਟੀਆਂ ਦਿਖਾ ਦੇਣੀਆਂ ਜੀ, ਠੀਕ ਹੈ। ਨੀਲੀ ਰਾਵੀ ਨਸਲ ਦੇ ਵਿੱਚ ਹੋਣਗੀਆਂ, ਕੱਲੀ ਕੱਲੀ ਨੂੰ ਤੋਰ ਫੇਰ ਕੇ ਦੇਖ ਲਾਂਗੇ, ਥਣ ਥੁਣ ਐਨ ਪੂਰੀ ਤਸੱਲੀ ਤੁਹਾਨੂੰ ਕਰਾ ਦੂੰ। ਬਾਕੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਆਪ ਆ ਕੇ ਕਰ ਲਿਆ ਕਰੋ। ਤੇ ਬਾਕੀ ਗੱਲਬਾਤ ਆ ਜਿਹੜੀ ਦੋਸਤੋ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਅੱਛਾ, ਵਿਕਰੀ ਵਾਸਤੇ ਪਸ਼ੂ ਆਈ ਜਾਂਦੇ?
ਹਾਂਜੀ ਬਾਈ ਜੀ, ਆਈ ਜਾਂਦੇ ਆ ਜੀ।
ਠੀਕ ਹੈ, ਪਿੱਛੇ ਜੇ ਤਿੰਨ ਝੋਟੀਆਂ ਪਾਈਆਂ ਸੀ, ਵਿਕ ਗਈਆਂ ਸੀ?
ਹਾਂਜੀ, ਵਿਕ ਗਈਆਂ ਸੀਗੀਆਂ ਜੀ।
ਠੀਕ ਹੈ, ਤਿੰਨ ਹੀ ਫੇਰ ਲੈ ਆਂਦੀਆਂ?
ਤਿੰਨ ਨਹੀਂ, ਚਾਰ ਸੀਗੀਆਂ, ਇੱਕ ਸੁਬਾਹ ਸੌਦਾ ਹੋ ਗਿਆ ਬੂਰੀ ਦਾ, ਵੱਡੀ ਬੂਰੀ ਸੀਗੀ ਨੀਲੀ ਰਾਵੀ ਦੀ।
ਚਾਰ ਸੀ ਵੈਸੇ, ਹੈਂ?
ਹਾਂ, ਚਾਰ ਸੀਗੀਆਂ, ਉਹ ਸੁਬਾਹ ਲੈ ਗਏ ਫਿਰ ਆ ਕੇ।
ਠੀਕ ਆ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਕੱਟੀ ਖੜੀ ਹੈ, ਕਿੰਨੇ ਕੁ ਟਾਈਮ ਦੀ ਹੋਊਗੀ?
ਹਾਂਜੀ, ਇਹ ਹੈਗੀ ਆ ਬਾਈ 22-23 ਮਹੀਨਿਆਂ ਦੀ।
22 ਤੋਂ 23 ਮਹੀਨੇ ਦੋਸਤੋ।
ਹਾਂਜੀ, ਖੀਰੀ ਹੈ।
ਖੀਰੀ ਹੋਊ, ਹੈਨਾ?
ਹਾਂਜੀ।
ਬਿਲਕੁਲ ਛੋਟੇ ਸਿੰਗ ਦੀ ਹੈ ਜੀ। ਅੱਖਾਂ ਉੱਖਾਂ ਦੋਸਤੋ ਤੁਸੀਂ ਚੈੱਕ ਕਰੋ। ਜਿਹੜੇ ਵੀਰ ਭਰਾ ਨੇ ਬਰੀਡਿੰਗ ਦੇ ਉੱਤੇ ਕੰਮ ਕਰਨਾ, ਠੀਕ ਹੈ ਜੀ, ਉਹਨਾਂ ਵਾਸਤੇ ਤਾਂ ਕੱਟੀ ਬਹੁਤ ਚੰਗੀ ਹੈ ਇਹ, ਠੀਕ ਹੈ। ਤੇ ਬਾਕੀ ਜਿਹੜੇ ਵੀਰ ਨੀਲੀ ਰਾਵੀ ਨਸਲ ਦੀ ਜਾਂ ਪਰਖ ਰੱਖਦੇ ਆ ਜਾਂ ਜਿਨ੍ਹਾਂ ਨੂੰ ਸ਼ੌਂਕ ਆ ਦੋਸਤੋ, ਉਹਨਾਂ ਨੂੰ ਆਹ ਕੱਟੀ ਬਹੁਤ ਪਸੰਦ ਆਊਗੀ। ਖੋਲੀਏ ਬਈ ਮਾੜੀ ਜਿਹੀ, ਗੇੜਾ ਕਢਾਈਏ ਇਹਦਾ। 20 ਮਹੀਨੇ ਉਮਰ ਆ। ਉਮਰ ਕਿੰਨੀ ਦੱਸਿਆ ਬਾਈ?
ਨਹੀਂ, 22-23 ਮਹੀਨੇ ਹੋਊ ਬਾਈ।
22-23 ਮਹੀਨੇ ਦੋਸਤੋ ਉਮਰ, ਦੰਦਾਂ ਤੋਂ ਖੀਰੀ ਹੈ, ਬਿਲਕੁਲ ਹੀ ਛੋਟੇ ਸਿੰਗ ਦੀ ਹੋਊਗੀ ਦੋਸਤੋ, ਠੀਕ ਹੈ। ਬਾਕੀ ਢਾਂਚਾ ਕੱਟੀ ਦਾ ਬਹੁਤ ਸੋਹਣਾ ਹੈ ਇਹਦਾ।
ਮੇਲਿਆਂ ਵਾਲੀ ਕੱਟੀ ਆ ਅਮਰਜੀਤ।
ਹਾਂ, ਰਾਜੀ ਰੂਜੀ ਚੰਗੀ ਹੈ। ਬਾਕੀ ਦੀਆਂ ਬਰੀਕੀਆਂ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ ਕੱਟੀ ਦਾ ਫੇਸ ਹੈ, ਠੀਕ ਹੈ। ਬਿਲਕੁਲ ਹੀ ਛੋਟਾ ਸਿੰਗ ਤੇ ਐਨ ਨੀਲੀਆਂ ਅੱਖਾਂ ਦੋਵੇਂ, ਠੀਕ ਹੈ। ਲੈ ਆ ਬਾਈ, ਮੋੜ ਲੈ। ਠੀਕ ਹੈ ਜੀ, ਇਹ ਆ ਲਓ ਦੋਸਤੋ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ, ਠੀਕ ਹੈ। ਬਾਕੀ ਬੰਨ੍ਹ ਦੇ, ਬੰਨ੍ਹ ਦੇ, ਕੋਈ ਗੱਲ ਨਹੀਂ ਬਾਈ।
ਇੱਕ ਕੁੱਤਾ ਭੌਂਕੀ ਜਾਂਦਾ।
ਹਾਂ, ਬਾਕੀ ਆ ਲਓ ਦੋਸਤੋ, ਫੇਸ ਦੀ ਬਿਊਟੀ ਚੈੱਕ ਕਰੋ ਜੀ ਕਰਮਾਂ ਵਾਲੀ ਦੀ। ਬਾਕੀ ਜਦੋਂ ਦੋਸਤੋ ਤਿਆਰ ਹੋ ਗਈ ਤਾਂ ਚੰਗੀ ਕੀਮਤ ਦੀ ਝੋਟੀ ਇਹ ਬਣੂਗੀ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾਈ ਦਿੱਤੇ ਆ ਸਿੰਗ ਸੁੰਗ ਐਨ ਬਿਲਕੁਲ ਛੋਟੇ ਦੀ। ਇਹਦੇ ਪਿਛਲੇ ਪੈਰਾਂ ਤੇ ਹੀ ਮਾਰਕਿੰਗ
ਹਾਂ, ਪਿਛਲਿਆਂ ਤੇ ਹੀ ਆ ਬਾਈ, ਦੋਨਾਂ ਤੇ।
ਬਾਕੀ ਥਣ ਥੁਣ ਦੋਸਤੋ ਤੁਹਾਨੂੰ ਦਿਖਾ ਦਿੰਦਾ ਜੀ। ਵੈਸੇ ਕੱਟੀ ਦੋਸਤੋ ਸੀਲ ਸਾਊ ਹੈ ਇਹ, ਥੋੜੀ ਜਿਹੀ ਕੈਮਰੇ ਤੋਂ ਡਰ ਹਾਂ, ਅੱਛਾ, ਰੇਟ ਫਿਰ ਇਹਦਾ ਕੀ ਰੱਖਿਆ?
ਕੈਮਰੇ ਦਾ ਕਰ ਗਈ। ਰੇਟ ਫੋਨ ਤੇ ਅਮਰਜੀਤ।
ਫੋਨ ਤੇ ਦੱਸਣਾ?
ਹਾਂ ਵੀਰੇ।
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਹਰੇਕ ਵੀਡੀਓ ਦੇ ਵਿੱਚ ਇਹੀ ਜ਼ਿਕਰ ਕਰੀਦਾ ਵੀ ਜਦੋਂ ਵੀ ਇੱਥੋਂ ਵੀਡੀਓ ਬਣਾਈ ਦੀ ਹੈ ਬਾਈ, ਕਿ ਇੱਥੋਂ ਜਿਹੜੇ ਵਪਾਰੀ ਵੀਰ ਖਰੀਦ ਕੇ ਲੈ ਕੇ ਜਾਂਦੇ ਆ ਕੱਟੀਆਂ ਝੋਟੀਆਂ ਬਾਈ ਤੋਂ, ਠੀਕ ਹੈ, ਤਾਂ ਕਰਕੇ ਥੋੜਾ ਜਿਹਾ ਰੇਟ ਦਾ ਓਹਲਾ ਰੱਖਿਆ ਜਾਂਦਾ। ਕੋਈ ਗੱਲ ਨਹੀਂ ਬਾਈ, ਖੜੀ ਰਹਿਣ ਦੇ। ਬਾਕੀ ਦਿਖਾਤੀ ਆ ਸਾਰੀ, 22 ਤੋਂ 23 ਮਹੀਨੇ ਉਮਰ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ। ਅੱਛਾ, ਜਿਹੜੀ ਦੂਜੇ ਨੰਬਰ ਤੇ ਹੈ ਕੱਟੀ?
ਹਾਂ, ਇਹ ਹੈਗੀ ਆ 20 ਕੁ ਮਹੀਨਿਆਂ ਦੀ ਅਮਰਜੀਤ।
20 ਕੁ ਮਹੀਨਿਆਂ ਦੀ ਹੈ।
ਹਾਂ।
ਢਾਂਚਾ ਢੂੰਚਾ ਇਹਦਾ ਵੀ ਸੋਹਣਾ।
ਢਾਂਚਾ ਇਹ ਵੀ ਚੰਗੀ ਆ, ਸੋਹਣੀ ਆ ਕੱਟੀ।
ਅੱਛਾ, 20 ਮਹੀਨੇ ਦੋਸਤੋ ਉਮਰ, ਦੰਦਾਂ ਤੋਂ ਤਾਂ ਖੀਰੀ ਹੋਊ?
ਖੀਰੀ, ਖੀਰੀ, ਖੀਰੀ।
ਖੋਲ ਲਿਆ ਇਹਨੂੰ ਵੀ ਮਾੜੀ ਜਿਹੀ, ਲਿਆ ਬਾਹਰ ਕੱਢ ਕੇ।
ਬਾਕੀ ਕੱਲੀ ਕੱਲੀ ਕੱਟੀ ਤੁਹਾਨੂੰ ਤਿੰਨੇ ਹੀ ਜਿਹੜੀਆਂ ਕੱਲੀਆਂ ਕੱਲੀਆਂ ਕਰਕੇ ਤੋਰ ਕੇ ਦਿਖਾ ਦੂੰਗਾ, ਠੀਕ ਹੈ। ਬਾਕੀ ਜਿਹੜਾ ਨਗ ਤੁਹਾਨੂੰ ਪਸੰਦ ਆਵੇ ਉਹ ਤੁਸੀਂ ਖਰੀਦ ਲੈਣਾ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ। 20 ਮਹੀਨੇ ਦੋਸਤੋ ਉਮਰ, ਬਾਕੀ ਢਾਂਚਾ ਕੱਟੀ ਦਾ ਦੇਖੋ ਬਹੁਤ ਸੋਹਣਾ ਇਹਦਾ, ਠੀਕ ਹੈ ਜੀ। ਕੱਦ ਕਾਠ ਵੇਲ ਵੂਲ ਚੰਗੀ ਹੈ ਜੀ, ਠੀਕ। ਤੇ ਬਾਕੀ ਪੁੜੇ ਦੋਸਤੋ ਦੇਖੋ ਐਨ ਬਿਲਕੁਲ ਚੱਕਵੇਂ ਹੈ ਤੇ ਰਾਜੀ ਹੈ ਕੱਟੀ ਇਹ, ਠੀਕ ਹੈ। ਛੋਟੇ ਸਿੰਗ ਦੀ ਹੈ, ਸਿੰਗ ਵੈਸੇ ਗੋਲਾਈ ਦੇ ਵਿੱਚ ਕਰ ਲਿਆ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ। ਲੈ ਚੱਲ ਬਾਈ। ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ, ਥਣ ਥੁਣ ਕੱਟੀਆਂ ਦੇ ਸਾਰੀਆਂ ਦੇ ਇਹਨਾਂ ਦੇ ਬਹੁਤ ਸੋਹਣੇ ਆ। ਆਹ ਦੇਖ ਲਓ ਦੋਸਤੋ ਥਣ।
ਸੀਲ ਬਹੁਤ ਆ ਬਾਈ ਇਹ ਦੋਨੇ।
ਹਾਂ, ਥਣ ਦਾ ਸਾਈਜ਼ ਦੇਖ ਲਓ ਹੁਣ ਤੋਂ ਕਿੱਡਾ ਕਿੱਡਾ, ਠੀਕ ਹੈ। ਜਦੋਂ ਤਿਆਰ ਹੋ ਗਈ ਤਾਂ ਬਹੁਤ ਸੋਹਣਾ ਥਣ ਇਹਨੇ ਕੱਢਣਾ ਨਿਖੜਵਾ। ਤੇ ਰੇਟ ਇਹਦਾ ਵੀ ਫੋਨ ਤੇ ਕਰ?
ਹਾਂ, ਫੋਨ ਤੇ ਅਮਰਜੀਤ ਇਹਦਾ ਵੀ ਬਾਈ।
ਤਿੰਨੇ ਨਗਾਂ ਦਾ ਹੀ ਫੋਨ ਤੇ?
ਤਿੰਨਾਂ ਦਾ ਹੀ ਫੋਨ ਤੇ ਆ। ਤੈਨੂੰ ਪਤਾ ਵੀ ਆਪਣੇ ਕੋਲੇ ਵਪਾਰੀ ਬੰਦੇ ਵੀ ਲੈ ਜਾਂਦੇ ਆ।
ਠੀਕ ਆ ਦੋਸਤੋ, ਇਸ ਕੱਟੀ ਦਾ ਵੀ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇੱਕ ਤੀਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣੀ ਹੈ ਜੀ, ਇਹ ਵੀ ਨੀਲੀ ਰਾਵੀ ਨਸਲ ਦੇ ਵਿੱਚ ਹੈ, ਸੋਹਣੇ ਢਾਂਚੇ ਦੀ ਹੈ ਤੇ ਬਾਕੀ ਮਾਰਕਿੰਗ ਸੋਹਣੀ ਹੈ। ਲੈ ਆ ਬਈ ਉਹਨੂੰ ਵੀ ਖੋਲ ਲਿਆ ਬਾਹਰ। ਤੋਰ ਫੇਰ ਕੇ ਦੇਖਣ ਦਾ ਇੰਨਾ ਕੁ ਮਕਸਦ ਹੁੰਦਾ, ਜਿਹੜੇ ਵੀਰ ਦੂਰ ਬੈਠੇ ਆ ਜਾਂ ਬਾਹਰ ਬੈਠੇ ਆ, ਉਹਨਾਂ ਨੂੰ ਪਸ਼ੂ ਦਾ ਅੰਦਾਜ਼ਾ ਜਿਹਾ ਹੋ ਜਾਂਦਾ, ਠੀਕ ਹੈ। ਅੱਛਾ, ਇਹਦੀ ਉਮਰ ਕਿੰਨੀ ਕੁ ਹੋਣੀ ਹੈ ਇਹਦੀ?
ਹੋਊਗੀ ਬਾਈ ਅਮਰਜੀਤ ਇਹ 13-14 ਮਹੀਨੇ ਦੀ ਹੋਊਗੀ।
ਅੱਛਾ, 13 ਤੋਂ 14 ਮਹੀਨੇ ਉਮਰ ਹੈ, ਠੀਕ ਹੈ। ਇਹ ਆ ਲਓ ਦੋਸਤੋ, ਢਾਂਚਾ ਚੈੱਕ ਕਰ ਲਓ ਜੀ, ਬਾਕੀ ਤੋਰ ਤੂਰ ਚੈੱਕ ਕਰ ਲਓ। ਉਮਰ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ, ਬਾਕੀ ਮਾਰਕਿੰਗ ਚੰਗੀ ਹੈ, ਠੀਕ ਹੈ। ਫੇਸ, ਇਹ ਆ ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰੋ ਜੀ, ਠੀਕ ਹੈ। ਤੇ ਬਾਕੀ ਮਾਰਕਿੰਗ ਸੋਹਣੀ ਹੈ ਤੇ ਪੂਛ ਵਗੈਰਾ ਵੀ ਕੱਟੀ ਦੀ ਚੰਗੀ ਹੈ।
ਪੂਛ ਬਹੁਤ ਵਧੀਆ ਲੈ, ਘੋੜੇ ਦੀ ਪੂਛ ਨਹੀਂ ਹੁੰਦੀ।
ਹਾਂ, ਭਾਰੀ ਹੈ ਪੂਛ। ਹਾਂ, ਲੰਬੀ ਵੀ ਚੰਗੀ ਹੈ ਤੇ ਵੈਸੇ ਭਾਰੀ ਹੈ।
ਨਿਸ਼ਾਨੀਆਂ ਸਾਰੀਆਂ ਪੂਰੀਆਂ, ਸੂਹ ਤੇ ਵੀ ਨਿਸ਼ਾਨ ਹੈਗਾ ਬਾਈ।
ਅੱਛਾ, ਬਾਕੀ ਦੋਸਤੋ ਕੱਟੀ ਇਹ ਵੀ ਰਾਜੀ ਹੈ।
ਥਣ ਥੁਣ ਬਹੁਤ ਵਧੀਆ ਲੱਗਿਆ।
ਥਣ ਥੁਣ ਕਮਾਲ ਦੇ ਹੈ। 13-14 ਮਹੀਨੇ ਉਮਰ, ਰੇਟ ਇਸ ਕੱਟੀ ਦਾ ਵੀ ਜਿਹੜਾ ਫੋਨ ਦੇ ਉੱਤੇ ਹੀ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਤੇ ਬਾਕੀ ਦੇਖੋ ਤਿੰਨ ਨਗ ਤੁਹਾਨੂੰ ਦਿਖਾਤੇ ਆ ਜੀ, ਰੇਟ ਤਿੰਨਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਜਿਹੜਾ ਨਗ ਤੁਹਾਨੂੰ ਤਿੰਨਾਂ ਦੇ ਵਿੱਚੋਂ ਪਸੰਦ ਆਵੇ ਬਾਕੀ ਗੱਲਬਾਤ ਬਾਈ ਨਾਲ ਕਰ ਲੈਣੀ, ਠੀਕ ਹੈ। ਤੇ ਰੇਟ ਬਾਈ ਜੀ ਜਾਇਜ਼ ਹੀ ਹੋਣਗੇ ਇਹਨਾਂ ਦੇ?
ਹਾਂ, ਰੇਟ ਜਾਇਜ਼ ਹੀ ਹੋਣਗੇ ਬਾਈ ਅਮਰਜੀਤ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।